ਆਹ ਹਾਲ ਦਿਖਾ ਦੇ ਕਰਾਂ ਦੀ,
ਸਰ
ਉਹੀ ਹਾਲ ਆ ਜਿਹੜੇ ਗਾਸੇ ਮਾਰਨੇ ਪੈਂਦੇ ਸੀ ਤੇ ਮਿੱਟੀ ਦੇ ਭਰੇ ਹੀ ਤੁਰੇ ਫਿਰਦੇ ਆ।
ਆਰਪੀਐਮ ਤੋੜ ਲਿਆ ਤੀਜੇ ਤੀਜੇ ਚ।
ਪੰਜਾਹ ਆਰਪੀਐਮ ਤੋੜ ਰਿਹਾ ਤੀਜੇ 'ਚ ਵੀ,
ਚਲੋ ਆਪਾਂ ਹੁਣ ਉੱਪਰ ਵੀ ਚੜਾਉਣੇ ਤੁਹਾਨੂੰ।
ਸੌ ਆਰਪੀਐਮ ਵੀ ਤੋੜੇ। ਮੈਂ ਪਹਿਲੇ ਹਾਈ 'ਚ ਚਲਾਉਣਾ, ਸੌ ਟੁੱਟ ਜੇ ਤਾਂ ਟੁੱਟ ਜੇ ਯਾਰ।
ਠੀਕ ਆ ਸਰ,
ਸਕਦੇ ਹੋ ਜੀ, ਤੀਜੇ ਬੀ ਦੇ ਵਿੱਚ ਵੀ ਜੈਕ ਕੱਢ ਕੇ ਚਲਾਤਾ। ਉਹੀ ਟਰੈਕਟਰ ਆ ਜਿਹੜਾ ਧੂਏ ਦੇ ਗਰੁੱਬਲੇ ਛੱਡਦਾ ਸੀ। ਤੇ ਕਈਆਂ ਭਰਾਵਾਂ ਦੇ ਕਮੈਂਟ ਸੀਗੇ ਵੀ ਏਡੇ ਟਰੈਕਟਰ ਨੂੰ ਤੁਸੀਂ ਮੋਡੀਫਾਈ ਕਰਾਉਣ ਦੀ ਤੁਹਾਨੂੰ ਕੀ ਦਿੱਕਤ ਆ ਗਈ। ਬਾਈ ਜੀ, ਕੰਪਨੀਆਂ ਜਿਹੜੀਆਂ ਗੱਲ ਨਹੀਂ ਸੁਣਦੀਆਂ, ਕਿਉਂਕਿ ਉਹਨਾਂ ਦੇ ਜਿਹੜੇ ਟਰੈਕਟਰ ਵੇਖਦੇ ਆ ਪੁੱਠਾ ਸਿੱਧਾ ਇਹ ਬਹੁਤ ਕੁਝ ਕਰੂਗਾ। ਇਹ ਇਹ ਇਹਨੇ ਦੋ ਸੌ ਕਿਲੋਮੀਟਰ ਲਿਆਂਦਾ ਤੇਰੇ ਕੋਲੇ।
ਠੀਕ ਆ ਜੀ,
ਆਹ ਤਾਕਤ ਹੀ ਪਰਖਣੀ ਸੀ ਇਹਦੀ, ਉਹ ਤਾਕਤ ਬਾਈ ਜੀ ਬਾਈ Jagge Boss ਨੇ ਬਣਾ ਕੇ ਦੇਤੀ ਆ। ਆ ਤੁਸੀਂ ਦੇਖ ਸਕਦੇ ਹੋ ਵੀਰੇ, ਆਹ ਤੁਸੀਂ ਵੇਖ ਸਕਦੇ ਹੋ, ਆਹ ਪੂਰੀ ਟਰਾਲੀ ਆ ਜਿਹੜੀ ਮਿੱਟੀ ਦੀ ਧੱਕੀ ਫਿਰਦਾ। ਪਹਿਲੇ ਹਾਈ ਚ ਅਸੀਂ ਚੱਲਦਾ ਵੇਖਣਾ ਹੁਣ।
ਚੱਲੂਗਾ ਟਰੈਕਟਰ। ਹਾਂਜੀ, ਚਲਾਵਾਂਗੇ।
ਹਾਂ,
ਜੈਕ ਕੱਢੇ ਤੇ ਪਹਿਲਾਂ ਹੀ ਹਾਈ ਚ ਚਲਾ ਦਾਂਗੇ।
ਆ ਜਾ, ਇਹਦੀ ਗਰਮੀ ਵੀ ਵੇਖ ਲਈਏ ਤੇ ਆਰਪੀਐਮ ਵੀ ਵੇਖਣੇ ਆ ਮਾੜੇ ਜਿਹੇ, ਵਿੱਚ ਹੀ ਆ ਜਾ।
ਫੋਰ ਬਾਈ ਫੋਰ ਤੇ ਟਰੈਕਟਰ ਤੁਰਿਆ ਹੀ ਨਹੀਂ, ਵੀ ਕਈਆਂ ਨੂੰ ਲੱਗਣਾ ਕਿ ਯਾਰ ਹੱਲਾਂ ਯਾਰ ਹੌਲੀਆਂ ਹੋਣੀਆਂ ਤਾਂ ਤੁਰਿਆ ਜਾਂਦਾ।
ਨਹੀਂ ਤੁਰਿਆ ਜੀ। ਹਾਂ ਜੀ,
ਟੂ ਬਾਈ ਟੂ ਤੇ ਨਹੀਂ ਤੁਰ ਰਿਹਾ, ਸਿਰਫ ਫੋਰ ਬਾਈ ਫੋਰ ਤੇ, ਔਰ ਇੱਥੋਂ ਟਰੈਕਟਰ ਹੱਲਾਂ ਪੁੱਟ ਕੇ ਖੜੇਗਾ।
ਹਾਂ,
ਸਮਝ ਲੈ ਵੀ ਡਬਲ ਪਾਵਰ।
ਹੈ ਕਿ ਮਾਨ ਸਾਹਿਬ ਨੂੰ ਇਸੇ ਕਰਕੇ ਇੱਥੇ ਆਏ ਆ, ਕਿਉਂਕਿ ਭਰਾ ਦਾ ਚੈਨਲ ਹੀ ਬਹੁਤ ਤਗੜਾ ਵਾ। ਫਿਰ ਇਹਨੂੰ ਵੀ ਮਜ਼ਾਕ ਜਿਹੜੇ ਕਮੈਂਟਾਂ 'ਚ ਹੋਣੇ ਵੀ ਤੂੰ ਪੋਲੀ ਪੈਲੀ 'ਚ ਚਲਾ ਕੇ ਲੈ ਆਇਆ ਮਾਨ ਸਾਹਿਬ।
ਪਹਿਲਾ ਹਾਈ ਲੈ ਲਿਆ ਜੀ ਉਹਨੇ।
ਅੱਛਾ ਜੀ, ਵੇਖ ਸਕਦੇ ਪਹਿਲਾ ਸੀ ਵੀ ਲਾਤਾ ਜੇ ਭਰਾ ਨੇ।
ਹਾਂ
ਕੀ ਉਹ ਆ ਜੀ, ਵਾਹਣ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ ਢਾਈ ਮਹੀਨੇ ਹੋ ਗਏ ਹੋਣੇ ਇਹਨੂੰ ਅੱਪੜ ਪਏ ਨੂੰ ਹੈ, ਢਾਈ ਤਿੰਨ ਮਹੀਨੇ।
ਨਹੀਂ ਜ਼ਿਆਦਾ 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 ਇਹ ਸਰ ਬੀਜਿਆ ਨਹੀਂ ਕਦੀ ਕਿਤੇ, ਤੇ ਤੁਹਾਡੇ ਵਾਸਤੇ ਟਰਾਈ ਕਰਨਾ
ਹਾਂ,
ਕਿਆ ਕਮਰਾ
ਵਾਧਾ ਰਬੜ ਵਾਂਗੂ, ਰਬੜ ਵਾਂਗੂ ਵਾਧਾ।
ਲੱਗੂਗਾ, ਵਧੂਗਾ ਹਨਾ।
ਆ ਗੁੰਮੇ ਠਾਏ ਆ ਜਿਹੜੇ ਗੁੰਮੇ ਫੋਰ ਬਾਈ ਫੋਰ ਤੋਂ ਬਿਨਾ ਕਿੱਥੇ ਪੱਟੀ ਦੇ। ਤਾਂ ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆਂ ਜੀ ਬਟਾਲੇ ਬਾਈ Jagge Boss ਕੋਲੇ। ਤੇ ਬਾਈ ਨੂੰ ਇੱਕ ਤਾਂ ਪਾਰਟੀ ਬਣਦੀ ਸੀ, ਉਹ ਦੇਣ ਆਏ ਆ, ਤੇ ਇੱਕ ਆਪਣਾ ਜਿਹੜਾ ਟਰੈਕਟਰ ਸੀ ਬਾਈ ਨੇ ਅੱਜ ਮੋਡੀਫਾਈ ਕਰਤਾ, ਓਕੇ ਕਰਕੇ ਆਪਾਂ ਨੂੰ ਦਿੱਤਾ।
ਮਿਹਰਬਾਨੀ।
ਇਹਦੀਆਂ ਝਲਕੀਆਂ ਵੀ ਤੁਹਾਨੂੰ ਆਪਾਂ ਪਾਵਾਂਗੇ ਵੀਡੀਓ ਤੇ ਦਿਖਾਵਾਂਗੇ। ਤੇ ਇੱਕ ਬਾਈ ਦਾ ਸਪੈਸ਼ਲ ਤੌਰ ਤੇ ਆਪਾਂ ਜਿਹੜੇ ਆ ਜਾਮਨਾਂ ਦੇ ਬੂਟੇ ਬਾਈ ਨੂੰ ਦੋ ਦੇਣੇ ਆ ਸਪੈਸ਼ਲ, ਆਪਦੀਆਂ ਜਿਹੜੀਆਂ ਆਪਣੀਆਂ ਘਰੇ ਜਾਮਨਾਂ। ਆਪਣਾ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਜਿੰਨੇ ਵੀ ਭਰਾ ਆਪਾਂ ਨੂੰ ਉੱਥੇ ਘਰੇ ਮਿਲਣ ਆਉਂਦੇ ਆ ਜਾਂ ਅਸੀਂ ਕਿਸੇ ਨੂੰ ਮਿਲਣ ਜਾਂਦੇ ਆ, ਉਹਨੂੰ ਅਸੀਂ ਸਪੈਸ਼ਲ ਦੋ ਬੂਟੇ ਆ ਜਿਹੜੇ ਜਾਮਨਾਂ ਦੇ ਅਸੀਂ ਦੇ ਕੇ ਜਾਂਦੇ ਆ। ਤੇ
ਜਿਹੜਾ ਇੱਕ ਕਿ ਅਜਮੇਰ ਭਾਈ ਨੂੰ ਦਿੱਤਾ ਜਾਊਗਾ ਲਾਉਣ ਵਾਸਤੇ ਤੇ ਇੱਕ ਮੈਂ ਖੁਦ ਲਵਾਉਂਗਾ। ਠੀਕ ਆ ਜੀ, ਆਓ ਭਾਜੀ ਤੁਸੀਂ
ਹਾਂ, ਤੇ ਇੱਕ ਸਾਡੀ ਜਿਹੜੀ ਕੋਟਕਪੂਰੇ ਦੀ ਸਪੈਸ਼ਲ ਢੋਡਾ,
ਬਰਫੀ।
ਇਹ ਅੱਜ ਬਾਈ ਨੂੰ ਅਸੀਂ ਗੱਡੀ ਸਕਾਰਪੀਓ ਦੀ ਇੱਕ ਤਾਂ ਪਾਰਟੀ ਤੇ ਇੱਕ ਬਾਈ ਦੀ ਪਾਰਟੀ ਅਸੀਂ ਦੇਣ ਆਏ।
ਮੁਬਾਰਕਾਂ ਭਾਈ ਤੁਹਾਨੂੰ ਬਹੁਤ ਬਹੁਤ। ਹਾਂ, ਇਹ ਅਜਮੇਰ ਭਾਈ ਨੂੰ ਖਾਣ ਨੂੰ ਦਿੱਤਾ ਜਾਊਗਾ, ਡੱਬਾ ਨਹੀਂ ਦਿੱਤਾ ਜਾਊਗਾ, ਬੂਟਾ ਇੱਕ ਦਿੱਤਾ ਜਾਊਗਾ। ਫੜੋ।
ਤਾਂ ਮਿੱਤਰੋ, ਜੈਕ ਨਿਕਲ ਰਹੇ ਆ ਪੰਦਰਾਂ ਹਾਲਾ ਤੇ ਜੈਕ ਬਾਈ ਨੇ ਕੱਢਤੇ ਆ, ਤੇ ਜੈਕਾਂ ਤੋਂ ਬਿਨਾਂ ਜਿਹੜੇ ਆ ਹਾਲ ਉਹ ਚੱਲਣੇ ਆ ਪੰਦਰਾਂ। ਤੇ ਤੁਹਾਨੂੰ ਦਿਖਾ ਦਈਏ, ਆ ਜੈਕ ਮੇਰੇ ਹੱਥ 'ਚ ਆ ਗਏ ਆ ਜੀ।
ਇਹ ਵੀ ਹੈਗਾ ਵਾ ਵੀ ਆਪਾਂ ਇਹਦੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ।
ਬਿਨਾਂ ਜੈਕਾਂ ਤੋਂ ਜਿਹੜੀ ਆ ਤਾਕਤ ਅੱਜ ਦੇਖਣੀ ਆ, ਜੋ ਆਪਾਂ ਬਾਈ ਨੇ ਆਪਣੇ ਨਾਲ ਵਾਅਦਾ ਕੀਤਾ ਸੀਗਾ ਉਹ ਅੱਜ ਪੂਰਾ ਕਰ ਰਹੇ ਆ।
ਨੱਬੇ ਐਚ ਪੀ ਪਚਾਸੀ ਦਾ ਟਰੈਕਟਰ ਵੀ ਚਲਾ ਕੇ ਵੇਖੋ ਬਾਈ ਜੀ, ਇਸੇ ਦੇ ਕੰਪੀਟੀਸ਼ਨ ਨਹੀਂ ਹੈਗਾ ਆਪਸ ਵਿੱਚ ਟਰੈਕਟਰਾਂ ਦਾ, ਕੋਈ ਮੁਕਾਬਲਾ ਨਹੀਂ ਆ, ਸਿਰਫ ਚੈੱਕ ਕਰਨ ਵਾਸਤੇ ਮੋਡੀਫਿਕੇਸ਼ਨ ਦਾ ਸਕਦੇ ਹੋ ਜੀ।
ਤੇ ਦੇਖਦੇ ਆ ਫਿਰ ਬਾਈ ਦੂਜੇ ਬੀ, ਤੀਜੇ ਬੀ ਤੇ ਪਹਿਲੇ ਹਾਈ ਦੀ ਖਿਚਾਈ ਵੀ ਆਪਾਂ ਲੈਣੀ ਆ ਬਾਈ। ਤੀਜੇ ਬੀ ਦੇ ਵਿੱਚ ਵੀ ਜੈਕ ਕੱਢ ਕੇ ਚਲਾਤਾ। ਉਹੀ ਟਰੈਕਟਰ ਆ ਜਿਹੜਾ ਧੂਏ ਦੇ ਗਰੁੱਬਲੇ ਛੱਡਦਾ ਸੀ, ਤੇ ਕਈਆਂ ਭਰਾਵਾਂ ਦੇ ਕਮੈਂਟ ਸੀਗੇ ਵੀ ਏਡੇ ਟਰੈਕਟਰ ਨੂੰ ਤੁਸੀਂ ਮੋਡੀਫਾਈ ਕਰਾਉਣ ਦੀ ਤੁਹਾਨੂੰ ਕੀ ਦਿੱਕਤ ਆ ਗਈ। ਬਾਈ ਜੀ ਕੰਪਨੀਆਂ ਜਿਹੜੀਆਂ ਗੱਲ ਨਹੀਂ ਸੁਣਦੀਆਂ, ਕਿਉਂਕਿ ਉਹਨਾਂ ਦੇ ਜਿਹੜੇ ਟਰੈਕਟਰ ਵੇਖਦੇ ਆ, ਤੇ ਆਪਾਂ ਨੂੰ ਬਾਈ ਜੀ ਇਹੀ ਸਮੱਸਿਆ ਸੀਗੀ ਵੀ ਇਹਦਾ ਹੱਲ ਕਿਵੇਂ ਹੋ ਸਕਦਾ। ਉਹ ਅੱਜ ਬਾਈ Jagge Boss ਨੇ ਬਾਈ ਇਹਦਾ ਹੱਲ ਕੱਢਤਾ। ਸਾਨੂੰ ਦੋ ਸੌ ਕਿਲੋਮੀਟਰ ਤੋਂ ਬਾਈ ਹੱਲ ਕਢਾਉਣਾ ਪਿਆ ਆ ਕੇ। ਉਹੀ ਟਰੈਕਟਰ ਆ ਜਿਹੜਾ ਅੱਜ ਖੌਰੂ ਪੱਟੀ ਜਾਂਦਾ, ਜਿਹੜਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਬਾਈ ਨੂੰ ਦਿਖਾਇਆ ਸੀਗਾ ਵੀ ਇਹਨੂੰ ਆਹ ਸਮੱਸਿਆ ਹੈ। ਕੋਈ ਸਮੱਸਿਆ ਨਹੀਂ, ਤੁਹਾਡੇ ਸਾਹਮਣੇ ਆ ਜਿਹੜਾ ਹੱਲ ਆ।
ਥੋੜੀ ਜਿਹੀ ਦੋਵਾਂ ਗੇਅਰਾਂ 'ਚ ਚਲਾ ਕੇ ਚੈੱਕ ਕਰੋ ਪਹਿਲਾਂ, ਚੱਲਦਾ ਦੂਜੇ ਬੀਜ ਤੇ ਤੀਜੇ ਬੀਜ।
ਹਾਂ
ਠੀਕ ਆ ਜੀ, ਲਿਆਓ ਇਹ ਇੱਥੇ ਕਰ ਦੇਣੇ ਆ, ਕੋਈ ਗੱਲ ਨਹੀਂ।
ਠੀਕ। ਹਾਂ ਤੇ ਵੀਰੋ ਮੈਂ ਹੁਣ ਖੁਦ ਆਪ ਜਿਹੜੀ ਟੈਸਟਿੰਗ ਇਹਦੀ ਲੈ ਰਿਹਾ। ਆ ਜਾ, ਇਹਦੀ ਗਰਮੀ ਵੀ ਵੇਖ ਲਈਏ ਤੇ ਆਰਪੀਐਮ ਵੀ ਵੇਖਣੇ ਆ ਮਾੜੇ ਜਿਹੇ, ਵਿੱਚ ਹੀ ਆ ਜਾ। ਲਓ ਜੀ, ਟਰੈਕਟਰ ਨੇ ਗਰਮੀ ਜਮਾਂ ਨਹੀਂ ਵਿਖਾਈ। ਆਪਾਂ ਤਕਰੀਬਨ ਕੋਈ ਦੋ ਹਜ਼ਾਰ ਤੇ ਰੇਸ ਬੰਨਤੀ ਆ ਜੀ। ਤੇ ਜਿਹੜੇ ਲੀਵਰ ਆ ਦੋਵੇਂ ਥੱਲੇ ਆ ਜੀ, ਉਹ ਵੀ ਦੇਖ ਸਕਦੇ ਹੋ। ਟਰੈਕਟਰ ਵੱਧ ਰਿਹਾ, ਘਟ ਨਹੀਂ ਰਿਹਾ ਗਾ। ਸਿਰਫ ਆ ਤੁਸੀਂ ਚੱਕਰ ਦੇਖ ਸਕਦੇ ਹੋ, ਪੰਜਾਹ ਚੱਕਰ ਟਰੈਕਟਰ ਨੇ ਤੋੜੇ ਆ। ਵਾਹਣ ਪੂਰਾ ਹਾਰਡ ਆ ਜਿੱਥੇ ਮੈਂ ਚਲਾ ਰਿਹਾ, ਲੀਵਰ ਮੇਰੇ ਥੱਲੇ ਆ, ਜੈਕ ਮੇਰੇ ਇਹ ਕੱਢੇ ਵੇ ਆ ਟਰੈਕਟਰ ਦੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਇਹਦੇ ਵਿੱਚ ਹੁਣ ਮੈਂ ਤੀਜੇ ਬੀ ਦੇ ਵਿੱਚ ਵੀ ਇਹਨੂੰ ਚਲਾਉਂਗਾ, ਜਿੱਥੇ ਟਰੈਕਟਰ ਸਾਡਾ ਇਹ ਖਚਾਈ ਨਹੀਂ ਕਰਦਾ ਸੀ। ਉਹੀ ਟਰੈਕਟਰ ਅੱਜ ਜਿਹੜਾ ਭਾਫ ਨਹੀਂ ਵਿਖਾ ਰਿਹਾ ਪੰਦਰਾਂ ਹਲਾਂ ਤੇ, ਪੰਦਰਾਂ ਹਲ ਪੂਰੇ ਚੱਲ ਰਹੇ ਆ ਜੀ। ਤੀਜੇ ਬੀ ਦੇ ਵਿੱਚ ਆ ਜਿਹੜਾ ਆਰਪੀਐਮ ਆ ਜਿਹੜੇ ਬਾਈ ਜੀ ਸਿਰਫ ਪੰਜਾਹ ਪੰਜਾਹ ਆਰਪੀਐਮ ਤੋੜ ਰਿਹਾ, ਤੇ ਧੂਏ ਦੀ ਜਮਾਂ ਤੁਸੀਂ ਵੇਖ ਸਕਦੇ ਹੋ ਵੀ ਭਾਫ ਵੀ ਨਹੀਂ ਆ ਰਹੀ। ਅੱਗੇ ਇੰਨਾ ਜ਼ੋਰ ਟਰੈਕਟਰ ਖੁੱਲ ਕੇ ਲਾ ਹੀ ਨਹੀਂ ਰਿਹਾ ਸੀ। ਉਹੀ ਪੰਦਰਾਂ ਹਲ, ਤਕਰੀਬਨ ਕੋਈ ਤਿੰਨ ਬੰਦੇ ਹਲਾਂ ਤੇ ਵੀ ਚੜ ਗਏ ਆ, ਤੇ ਉਹ ਵੀ ਆਪਾਂ ਦੇਖ ਲਈਏ ਵੀ ਹੁਣ ਖਿੱਚਦਾ ਜਾਂ ਨਹੀਂ ਖਿੱਚਦਾ। ਆ ਬਿਨਾਂ ਜੱਕਾਂ ਤੋਂ ਆ ਬਾਈ, ਆਹ ਤਾਕਤ ਹੀ ਪਰਖਣੀ ਸੀ ਇਹਦੀ, ਉਹ ਤਾਕਤ ਬਾਈ ਜੀ ਬਾਈ Jagge Boss ਨੇ ਬਣਾ ਕੇ ਦੇਤੀ ਆ।
ਆਹ ਹਾਲ ਦਿਖਾ ਦੇ ਕਰਾਂ ਦੀ, ਉਹੀ ਹਾਲ ਆ ਜਿਹੜੇ ਗਾਸੇ ਮਾਰਨੇ ਪੈਂਦੇ ਸੀ ਤੇ ਮਿੱਟੀ ਦੇ ਭਰੇ ਹੀ ਤੁਰੇ ਫਿਰਦੇ ਆ। ਪੂਰਾ ਹਾਰਡ ਵਾਹਣ ਆ ਜਿੱਥੇ ਚੱਲ ਰਿਹਾ।
ਹਾਂ
ਆਹ ਤੁਸੀਂ ਦੇਖ ਸਕਦੇ ਹੋ ਵੀਰੇ, ਆਹ ਤੁਸੀਂ ਵੇਖ ਸਕਦੇ ਹੋ, ਆਹ ਪੂਰੀ ਟਰਾਲੀ ਆ ਜਿਹੜੀ ਮਿੱਟੀ ਦੀ ਧੱਕੀ ਫਿਰਦਾ। ਆਹ ਦਿਖਾ ਦਿਓ ਜੀ, ਜਿੱਥੋਂ ਟਰਾਲੀ ਮਿੱਟੀ ਦੀ ਜਿਹੜੀ ਧੱਕ ਕੇ ਹਲ ਲੈ ਕੇ ਗਏ ਆ, ਤੁਸੀਂ ਦੇਖ ਸਕਦੇ ਹੋ।
ਇੱਥੇ ਵੇਖੋ ਯਾਰਾ, ਚਲਾ ਵੇਖ ਸਕਦੇ ਕਿਹੜੀਆਂ ਕਿਹੜੀਆਂ ਅਸੀਂ ਟਰੈਕਟਰ ਚਲਾਇਆ, ਅੱਪ ਟਰੈਕਟਰ ਨਹੀਂ ਚਲਾਇਆ।
ਤਕੜੀਆਂ ਵਾ।
ਠੀਕ ਆ ਜੀ। ਤੇ
ਇਹ ਕਈ ਭਰਾ ਆਪਾਂ ਨੂੰ ਕਹਿ ਦਿੰਦੇ ਆ ਵੀ ਓਵਰ ਰੇਸ ਤੇ ਟਰੈਕਟਰ ਚੱਲਦਾ, ਪਰ ਮੈਂ ਤੁਹਾਡੇ ਨਾਲ ਖੁਦ ਬਹਿ ਕੇ ਵਿੱਚ ਖੁਦ ਵੀ ਮੈਂ ਚਲਾ ਲਿਆ, ਪਰ ਜਿੰਨੇ ਹਲ ਆਮ ਜ਼ਿਮੀਂਦਾਰ ਲਾਉਂਦਾ ਉਹਨੇ ਤਾਂ ਆਪਾਂ ਲਾਉਣੇ ਹੀ ਨਹੀਂ ਜੀ ਉਹਨੇ ਤਾਂ।
ਹਾਂਜੀ, ਤੁਸੀਂ ਖੁਦ ਚਲਾਇਆ ਆਪ, ਉਹ ਵਨ ਸੀ ਚ ਚੱਲੂ। ਠੀਕ ਆ ਜੀ,
ਤੇ ਉਹ ਤੁਹਾਨੂੰ ਸਮਝ ਲਓ ਵੀ ਪਹਿਲੇ ਹਾਈ 'ਚ ਅਸੀਂ ਚੱਲਦਾ ਵੇਖਣਾ ਹੁਣ।
ਚੱਲੂਗਾ ਟਰੈਕਟਰ। ਹਾਂਜੀ, ਚਲਾਵਾਂਗੇ।
ਹਾਂ
ਜੈਕ ਕੱਢੇ ਤੇ ਪਹਿਲਾਂ ਹਾਈ ਚ ਚਲਾ ਦਾਂਗੇ, ਜੈਕ ਪਏ ਤੇ ਨਹੀਂ, ਜੈਕ ਕੱਢੇ ਤੇ।
ਠੀਕ ਹੈ ਜੀ। ਹਾਂ,
ਕਿੰਨੇ ਆਰਪੀਐਮ ਤੋਂ ਡਿਆ ਤੀਜੇ ਤੀਜੇ ਚ?
ਪੰਜਾਹ ਆਰਪੀਐਮ ਤੋੜ ਰਿਹਾ ਤੀਜੇ 'ਚ ਵੀ,
ਚਲੋ ਆਪਾਂ ਹੁਣ ਉੱਪਰ ਵੀ ਚੜਾਉਣੇ ਤੁਹਾਨੂੰ।
ਸੌ ਆਰਪੀਐਮ ਵੀ ਤੋੜੇ। ਮੈਂ ਪਹਿਲੇ ਹਾਈ 'ਚ ਚਲਾਉਣਾ, ਸੌ ਟੁੱਟ ਜੇ ਤਾਂ ਟੁੱਟ ਜੇ ਯਾਰ।
ਠੀਕ ਆ ਸਰ, ਪਹਿਲੇ ਹਾਈ 'ਚ ਵੀ ਚਲਾ ਕੇ ਵਿਖਾ ਲਾਂਗੇ ਜੈਕ ਕੱਢੇ ਦੇ, ਪਰ ਹੁਣ ਤੁਹਾਨੂੰ ਆਪਾਂ ਦੂਜੇ ਵੀ ਉੱਪਰ ਚੜ੍ਹ ਕੇ ਵਿਖਾਉਂਦੇ ਆ।
ਹਾਂ ਹਾਂ, ਜੈਕ ਕੱਢੇ ਵੇ ਜੀ।
ਠੀਕ ਆ, ਚੜਾਉਣੇ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਪੂਰੇ ਜੈਕ ਜੁੱਕ ਵੀਰੇ ਕੱਢੇ ਵੇ ਆ, ਪਹਿਲੇ ਹਾਈ 'ਚ ਵੀ ਬਿਨਾਂ ਜੈਕਾਂ ਤੋਂ ਚਲਾਉਣਾ ਇਹਨੂੰ ਅੱਜ ਆਪਾਂ।
ਕਿਹੜੇ ਚਲੇ ਪੱਟਣ ਡਿਆ ਟਰੈਕਟਰ?
ਹੁਣ ਤਾਂ ਬਹੁਤ ਸਮਝ ਲੈ ਵੀ ਡਬਲ ਪਾਵਰ ਹੋ ਗਈ
ਸਮੋਕ
ਨਾ।
ਭਾਫ ਵੀ ਨਹੀਂ ਮਗਾਉਂਦਾ ਯਾਰ।
ਜ਼ਿਮੀਂਦਾਰ ਜਿਵੇਂ ਆਪਾਂ ਵਾਹੁਣੇ ਆ, ਠੀਕ ਆ ਨਾ, ਜ਼ਿਮੀਂਦਾਰ ਜਿਵੇਂ ਆਪਾਂ ਵਾਹਣ ਤਿਆਰ ਕਰਦੇ ਆ, ਠੀਕ ਆ, ਉਹਨੇ ਤਾਂ ਹਲਾਂ ਦਾ ਲੋੜ ਹੀ ਨਹੀਂ ਹੈ, ਜਿਵੇਂ ਆਪਾਂ ਹਲ ਤੋਂ ਲਾਈ ਜਾਈ ਜਾਂਦੇ। ਠੀਕ ਆ। ਹਾਂ ਹਾਂ।
ਤੀਜਾ ਵੀ ਚੱਲ ਰਿਹਾ ਟਾਈਮ ਵਨ ਸੀ ਵੀ ਟਰੈਕਟਰ ਚੁੱਕੂਗਾ। ਚਲੋ ਇਹ ਹੋ ਸਕਦਾ ਵਾ ਵੀ ਚਾਂਸ ਹੈਗੇ ਵੀ ਆ ਤੇ ਨਹੀਂ ਵੀ, ਕਿਉਂਕਿ ਖੇਤ ਵੇਖ ਹੀ ਲਿਆ ਤੁਸੀਂ ਕਿੱਦਾਂ ਦਾ ਖੇਤ ਆ ਹਨਾ, ਇਦਾਂ ਦਾ
ਹੂੰ
ਨਹੀਂ ਨਹੀਂ, ਇਹ ਤਾਂ
ਖੇਤ ਹੁੰਦਾ ਨਹੀਂ ਵੈਸੇ। ਤੇ ਅੱਜ ਅਸੀਂ ਲੈ ਕੇ ਮਾਨ ਸਾਹਿਬ ਨੂੰ ਇਸੇ ਕਰਕੇ ਇੱਥੇ ਆਏ ਆ ਕਿਉਂਕਿ ਭਰਾ ਦਾ ਚੈਨਲ ਹੀ ਬਹੁਤ ਤਗੜਾ ਵਾ। ਫਿਰ ਇਹਨੂੰ ਵੀ ਮਜ਼ਾਕ ਜਿਹੜੇ ਕਮੈਂਟਾਂ 'ਚ ਹੋਣੇ ਵੀ ਤੂੰ ਪੋਲੀ ਪੈਲੀ 'ਚ ਚਲਾ ਕੇ ਲਿਆਇਆ ਮਾਨ ਸਾਹਿਬ। ਕਿਉਂ ਮਾਨ ਸਾਹਿਬ?
ਨਹੀਂ ਨਹੀਂ,
ਪਹਿਲਾ ਹਾਈ ਲੈ ਲਿਆ ਜੀ ਉਹਨੇ।
ਅੱਛਾ ਜੀ, ਵੇਖ ਸਕਦੇ ਪਹਿਲਾ ਸੀ ਵੀ ਲਾਤਾ ਜੇ ਭਰਾ ਨੇ,
ਹਾਂ, ਜੈਕ ਚੱਲ ਨਿਕਲੇ ਵੇ ਆ, ਬਿਨਾਂ ਜੈਕਾਂ ਤੋਂ ਚੱਲੀ ਜਾਂਦਾ।
ਜੱਕ ਨਿਕਲਿਆ ਤੇ ਪਹਿਲਾ ਸੀ।
ਹਾਂ
ਬਾਕੀ ਉਹ ਆ ਜੀ, ਵਾਹਣ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ ਢਾਈ ਮਹੀਨੇ ਹੋ ਗਏ ਹੋਣੇ ਇਹਨੂੰ ਅੱਪੜ ਪਏ ਹੈ, ਢਾਈ ਤਿੰਨ ਮਹੀਨੇ।
ਨਹੀਂ ਜ਼ਿਆਦਾ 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 ਇਹ ਸਰ ਬੀਜਿਆ ਨਹੀਂ ਕਦੀ ਕਿਤੇ, ਤੇ ਤੁਹਾਡੇ ਵਾਸਤੇ ਟਰਾਈ ਕਰਨ ਵਾਸਤੇ ਹੀ ਰੱਖਿਆ ਬਸ।
ਹਾਂ,
ਹਾਂਜੀ ਹਾਂਜੀ।
ਵਨ ਸੀ ਲਓ ਜੀ ਮਾਨ ਸਾਹਿਬ,
ਵਨ ਸੀ ਤੇ ਆ ਜੀ, ਸਿਰਾ ਲੱਗ ਗਿਆ।
ਵਨ ਸੀ ਤੇ ਵੀ ਉਹ ਜੈਕ ਕੱਢ ਕੇ, ਜਿਹੜਾ ਉਦਣ ਦੂਜੇ ਬੀਜ ਵੀ ਨਹੀਂ ਚੱਲਦਾ ਵਗੀ ਪੈਲੀ 'ਚ।
ਜੈਕ ਕੱਢ ਕੇ ਨਹੀਂ ਚੱਲਦਾ ਸੀ। ਹਾਂ, ਤੇ ਜੈਕ ਵੀ ਨਹੀਂ ਆਪਾਂ ਉਦਣ ਕੱਢੇ ਸੀ।
ਹਾਂਜੀ, ਆਪਾਂ ਹੀਟ ਵੀ ਵੇਖ ਲਓ ਕਿੰਨਾ ਗਰਮ ਹੋਣ ਡਿਆ ਟਰੈਕਟਰ, ਟੈਂਪਰੇਚਰ ਵੀ ਨਾਰਮਲ ਰਹੂਗਾ।
ਹਾਂ,
ਰਾਜੇ ਇੱਧਰ ਚਲਾ ਵਿਖਾ ਦਿਓ ਵੀ ਕਿੱਦਾਂ ਸਖਤ ਖੇਤ ਆ, ਚੈੱਕ ਕਰ ਸਕਦੇ ਹੋ ਤੁਸੀਂ।
ਹੜ ਕੀਤਾ ਕਰੜਾ।
ਵਾਧਾ ਰਬੜ ਵਾਂਗੂ, ਰਬੜ ਵਾਂਗੂ ਵਾਧਾ।
ਵਧੂਗਾ ਵਧੂਗਾ ਜੀ।
ਉਹੀ ਟਰੈਕਟਰ ਆ ਜਿਹੜਾ ਉਦਣ ਮਰੀ ਜਾਂਦਾ ਸੀ, ਅੱਜ ਉਹੀ ਹਾਲ ਆ।
ਤੇ ਜਿੱਥੇ ਇਹ ਵੀ ਗੱਲ ਆ ਮਾਨ ਸਾਹਿਬ, ਜਿੱਥੇ ਆਪਾਂ ਫੋਰ ਬਾਈ ਫੋਰ ਟਰੈਕਟਰ ਦਾ ਗੇਅਰ ਕੱਢ ਦਿੰਨੇ ਆ, ਉੱਥੋਂ ਗਿੱਠ ਵੀ ਨਹੀਂ ਟਰੈਕਟਰ ਤੁਰਦਾ, ਹਨਾ?
ਹਾਂ, ਹਿਲਦਾ ਹੀ ਨਹੀਂਗਾ। ਆ ਗੁੰਮੇ ਠਾਏ ਆ ਜਿਹੜੇ ਗੁੰਮੇ ਫੋਰ ਬਾਈ ਫੋਰ ਤੋਂ ਬਿਨਾ ਕਿੱਥੇ ਪੱਟੀ ਦੇ ਆ।
ਹਾਂਜੀ,
ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਪਾਵਰ ਬਣ ਗਈ।
ਔਰ ਟਰੈਕਟਰ ਗਰਮ ਵੀ ਨਹੀਂ ਹੋਊਗਾ।
ਹਾਂ,
ਹੀਟ ਵੀ ਚੈੱਕ ਕਰਾਵਾਂਗੇ ਆਪਾਂ ਤੁਹਾਨੂੰ।
ਪੁੱਠਾ ਸਿੱਧਾ ਜਿਵੇਂ ਤੁਸੀਂ ਮਰਜ਼ੀ ਮੋੜ ਲਓ, ਭੋਰਾ ਵੀ ਜਿਹੜੇ ਹੈਗੇ ਆ ਚੱਕਰ ਨਹੀਂ ਘਟ ਰਹੇ।
ਠੀਕ ਹੈ ਜੀ, ਦੂਜਾ ਪਾਤਾ ਵੀਰ ਨੇ ਫਿਰ।
ਹਾਂ, ਪੁੱਠਾ ਸਿੱਧਾ ਇਹ ਬਹੁਤ ਕੁਛ ਕਰੂਗਾ। ਇਹ ਇਹ ਇਹਨੇ ਦੋ ਸੌ ਕਿਲੋਮੀਟਰ ਲਿਆਂਦਾ ਤੇਰੇ ਕੋਲੇ।
ਠੀਕ ਹੈ ਜੀ। ਆਪਾਂ ਵਾਅਦਾ ਕੀਤਾ ਵੀ ਦੂਜੇ ਬੀਚ ਬੰਦ ਕਰ ਦੋ, ਪੈਸੇ ਨਹੀਂ ਲੈਂਦੇ ਤੇ ਵਨ ਸੀਜ਼ ਨਹੀਂ ਹੋਣ ਡਿਆ।
ਨਹੀਂ ਹੋ ਰਿਹਾ ਜੀ।